ਅਕਾਲ ਪੁਰਖ ਵਾਹਿਗੁਰੂ ਦਾ ਲੱਖ ਲੱਖ ਸ਼ੁਕਰਾਨਾ, ਇੱਕ ਨਿਮਾਣੇ ਜਿਹੇ ਨੂੰ ਇੰਨਾ ਮਾਣ ਬਖਸ਼ਿਆ ਪ੍ਰਮਾਤਮਾ ਨੇ। ਰੇਰੂ ਸਾਹਿਬ ਵਾਲੇ ਪਾਤਸ਼ਾਹ ਦਾ ਧੰਨਵਾਦ। ਪ੍ਰਮਾਤਮਾ ਆਪ ਹੀ ਸਹਾਈ ਹੋ ਕੇ ਉਹਨਾਂ ਨੇ ਸਾਰੇ ਕਾਰਜ ਸੰਪੂਰਨ ਕਰਵਾਏ ਨੇ। ਮੇਰੇ ਭਰਾਵਾਂ ਦਾ, ਮੇਰੀਆਂ ਮਾਤਾਵਾਂ ਦਾ, ਭੈਣਾਂ ਦਾ, ਵਾਰਡ ਵਾਸੀਆਂ ਦਾ ਇੰਨਾ ਸ- ਸਾਥ ਰਿਹਾ ਕਿ ਮੈਂ ਇਹਨਾਂ ਦਾ ਕਦੇ ਅਹ, ਕਰਜ਼ਾ ਨਹੀਂ ਦੇ ਸਕਦਾ। ਮੈਂ ਹਮੇਸ਼ਾ ਰਿਣੀ ਰਹਾਂਗਾ, ਹਮੇਸ਼ਾ ਇਹਨਾਂ ਦੀ ਹਾਜ਼ਰ ਲਈ ਸੇਵਾ ਲਈ ਹਾਜ਼ਰ ਰਹਾਂਗਾ। ਬਹੁਤ ਬਹੁਤ ਧੰਨਵਾਦ। ਇੱਕ ਨਿਮਾਣੇ ਨੂੰ ਇੰਨਾ ਮਾਣ ਦਿੱਤਾ, ਮੈਂ ਇਸ ਕਾਬਲ ਨਹੀਂ ਸੀ ਜੇ ਮੇਰਾ ਤੇ ਮੇਰੇ ਭਰਾ, ਮੇਰੀਆਂ ਮਾਵਾਂ, ਭੈਣਾਂ, ਮੇਰੇ ਵਾਰਡ ਵਾਸੀ ਨੇ ਮੇਰਾ ਸਾਥ ਨਾ ਦਿੰਦੇ।
ਕਿੰਨੀ ਕੁ ਲੀਡ ਨਾਲ ਜਿੱਤ ਪ੍ਰਾਪਤ ਕੀਤੀ ਹੈ ਜੀ?
ਲੀਡ ਇੱਕ ਸੌ ਪਝੱਤਰ ਵੋਟਾਂ ਦੀ ਹੈ ਜੀ। ਮੇਰੀ ਇੱਕ ਤਿੰਨ ਸੌ ਪੱਚੀ ਵੋਟਾਂ ਮਿਲੀਆਂ ਨੇ ਛੇ ਸੌ ਦੇ ਵਿੱਚੋਂ, ਤੇ ਬਾਕੀ ਮੇਰੇ ਤਿੰਨ ਵਿਰੋਧੀ ਉਮੀਦਵਾਰਾਂ ਨੂੰ ਦੋ ਸੌ ਪਝੱਤਰ ਵੋਟਾਂ ਮਿਲੀਆਂ ਨੇ।
ਤੇ ਕੀ ਕਹਿਣਾ ਚਾਹੁੰਦੇ ਹੋ ਵਾਰਡ ਵਾਸੀਆਂ ਨੂੰ? ਅੱਜ ਮੈਂ
ਮੈਂ ਵਾਰਡ ਵਾਸੀਆਂ ਦੀ ਨਾਲ ਪਹਿਲਾਂ ਹੀ ਵਾਅਦਾ ਕੀਤਾ ਸੀ ਵੀ ਜੇ ਤੁਸੀਂ ਮੈਨੂੰ ਸੇਵਾ ਦਾ ਮੌਕਾ ਦਿੰਦੇ ਹੋ ਪਰਮਾਤਮਾ ਦੀ ਕਿਰਪਾ ਨਾਲ, ਤਾਂ ਜਿੰਨੇ ਵੀ ਵਾਰਡ ਦੇ ਰਹਿੰਦੇ ਕੰਮ ਨੇ, ਜੋ ਦੁੱਖ ਤਕਲੀਫਾਂ ਨੇ, ਉਹਨਾਂ ਨੂੰ ਮੈਨੂੰ ਦੁਬਾਰਾ ਕਹਿਣ ਦੀ ਲੋੜ ਨਹੀਂ ਪੈਣੀ। ਮੈਂ ਵਾਰਡ ਦੇ ਵਿੱਚ ਰਹਿੰਦਾ, ਆਪਣੀ ਕਲੋਨੀ ਦੇ ਵਾਸੀਆਂ ਦੇ ਵਿੱਚ ਰਹਿੰਦਾ, ਮੈਂ ਸਾਰੀਆਂ ਤਕਲੀਫਾਂ ਤੋਂ ਭਲੀ ਭਾਂਤ ਜਾਣੂ ਹਾਂ। ਜਿੰਨੇ ਵੀ ਮੇਰੇ ਕੰਮ ਰਹਿੰਦੇ ਨੇ, ਉਹ ਪਹਿਲ ਦੇ ਆਧਾਰ ਤੇ ਸਰਦਾਰ ਹਰਦੀਪ ਸਿੰਘ ਮੁੰਡੀਆਂ ਸਾਡੇ ਮੰਤਰੀ ਸਾਹਿਬ, ਉਹਨਾਂ ਦੀ ਰਹਿਨੁਮਾਈ ਦੇ ਵਿੱਚ ਸਾਰੇ ਵਿਕਾਸ ਦੇ ਕਾਰਜ ਕਰਾਂਗੇ। ਬਾਕੀ ਮੇਰੇ ਸਾਰੇ ਕਲੋਨੀ ਵਾਸੀਆਂ ਦਾ, ਮੇਰੇ ਵਾਰਡ ਵਾਸੀਆਂ ਦਾ, ਭਰਾਵਾਂ ਦਾ ਹਮੇਸ਼ਾ ਹੀ ਸਾਥ ਰਿਹਾ। ਅੱਗੇ ਵੀ ਅਸੀਂ ਸਾਰੇ ਰਲ ਮਿਲ ਕੇ ਕੰਮ ਕਰਦੇ ਰਹਾਂਗੇ। ਇਹ ਮੇਰੀ ਜਿੱਤ ਨਹੀਂ ਹੈ, ਸਾਡੇ ਸਾਰੇ ਸਾਰੇ ਵਾਰਡ ਦੀ, ਸਾਡੇ ਸਾਰੇ ਭਰਾਵਾਂ ਦੀ ਜਿੱਤ ਹੈ ਜੀ ਇਹ।
ਮੈਨੂੰ ਲੱਗਦਾ ਕਿ ਹੁਣ ਕੰਮ ਜਿਹੜੇ ਵਾਰਡ ਦੇ ਜੋ ਹੈਗੇ ਸੀਗੇ, ਸ਼ੁਰੂ ਹੋ ਜਾਣਗੇ ਹੁਣ ਜਲਦੀ?
ਕੰਮ ਅ, ਮੰਤਰੀ ਸਾਹਿਬ ਨੇ ਵਾਅਦਾ ਕੀਤਾ ਸੀ ਵੀ ਅ, ਜਾਬਤਾ ਕਰਕੇ ਕੰਮ ਰੁਕ ਗਏ ਸੀ, ਹੁਣ ਜਨਵਰੀ ਦੇ ਵਿੱਚ ਹੀ ਆਪਾਂ ਕੰਮ ਸਟਾਰਟ ਕਰ ਦਾਂਗੇ। ਜਿੰਨੇ ਵੀ ਕੰਮ ਰਹਿੰਦੇ ਕੰਮ ਨੇ ਸ਼ੁਰੂ ਕਰ ਦਾਂਗੇ। ਸਟੈਪ ਬਾਈ ਸਟੈਪ ਜਿੰਨੇ ਵੀ ਕੰਮ ਨੇ ਉਹ ਇੱਕ ਸਾਲ ਦੇ ਵਿੱਚ ਵਿੱਚ ਕੋਸ਼ਿਸ਼ ਕਰਾਂਗੇ। ਦੋ ਹਜ਼ਾਰ ਸਤਾਈ ਦੀਆਂ ਵੋਟਾਂ ਮੈਂ ਲੋਕਾਂ ਕੋਲ ਉਦੋਂ ਮੰਗਣ ਜਾਊਂਗਾ ਜਦੋਂ ਮੈਂ ਉਹਨਾਂ ਦੇ ਰਹਿੰਦੇ ਕੰਮ ਪੂਰੇ ਕਰ ਦੂੰਗਾ। ਜੇ ਮੈਂ ਕੰਮ ਨਾ ਕਰ ਸਕਿਆ ਤਾਂ ਮੈਂ ਦੋ ਹਜ਼ਾਰ ਸਤਾਈ 'ਚ ਉਹਨਾਂ ਤੋਂ ਵੋਟਾਂ ਮੰਗਣ ਨਹੀਂ ਜਾਊਂਗਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਪਿਤਾ ਪਰਮੇਸ਼ਵਰ ਤੋਂ ਪਰਮਾਤਮਾ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡਾ ਸਾਹਨੇਵਾਲ ਦਾ ਪ੍ਰਧਾਨ ਬਣਾਉਣ ਦਾ ਪੂਰੀ ਸਾਡੀ ਬਹੁਮਤ ਪੂਰਾ ਕੀਤਾ। ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੀ ਸੋਚ ਦੇ ਹਿਸਾਬ ਦੇ ਨਾਲ ਸਾਡੇ ਸਾਡੇ ਪੰਜਾਬ ਦੇ ਵਿੱਚ, ਜਿਸ ਤਰ੍ਹਾਂ ਸਾਡੇ ਸਾਹਨੇਵਾਲ ਦੇ ਵਿੱਚ ਸਪੋਰਟਰਾਂ ਨੇ, ਵੋਟਰਾਂ ਨੇ ਸਾਡੀ ਆਪਣੀ ਪ੍ਰਧਾਨ ਬਣਾਉਣ ਦਾ ਪੂਰਾ ਬਹੁਮਤ ਕੀਤਾ, ਤੇ ਸਾਹਨੇਵਾਲ ਹਲਕੇ ਦੇ ਮਿਨਿਸਟਰ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਦਾ ਧੰਨਵਾਦ ਕਰਦੇ ਹਾਂ, ਵੋਟਰਾਂ ਤੇ ਸਪੋਰਟਰਾਂ ਦਾ ਧੰਨਵਾਦ ਕਰਦੇ ਹਾਂ, ਸਾਰੇ ਸਾਹਨੇਵਾਲ ਵਾਸੀਆਂ ਦਾ ਧੰਨਵਾਦ ਕਰਦੇ ਹਾਂ।
ਬਾਰਾਂ ਨੰਬਰ ਵਾਰਡ ਤੇ ਪਲਵਿੰਦਰ ਸੰਧੂ ਦੀ ਵੋਟ ਜਿੱਤ ਨੂੰ ਗੱਲ ਵੀ ਕੀਤੀ ਸੀ ਕਿ ਪਹਿਲਾਂ ਕਿ ਸਾਇਲੈਂਟ ਵੋਟ ਤਰੀਕੇ ਨਾਲ ਜਿਹੜੀ ਹੋਈ ਆ।
ਦੇਖੋ ਜੀ ਵੀਰ ਜੀ, ਮੈਂ ਇੱਕ ਬੇਨਤੀ, ਮੈਂ ਦੋ ਵਾਰ ਇਹਦੇ ਵਾਰਡ ਦੇ ਵਿੱਚ ਗਿਆ, ਜਦੋਂ ਸਾਰੇ ਪੰਦਰਾਂ ਵਾਰਡਾਂ ਦੇ ਵਿੱਚ ਅਸੀਂ ਰਹੇ ਸਵੇਰ ਦੇ, ਅੱਜ ਆਪਣਾ ਪੂਰਾ ਹੀ ਨਗਰ ਕੌਂਸਲ ਦੇ ਪੰਦਰਾਂ ਵਾਰਡ ਦੇਖਦੇ ਸੀਗੇ। ਦੋ ਵਾਰ ਇਹਦੇ ਵਾਰਡ ਦੇ ਵਿੱਚ ਗਿਆ, ਇਸ ਤਰ੍ਹਾਂ ਲੱਗਦਾ ਸੀਗਾ ਗੁਰੂ ਘਰ 'ਚ ਖੜਾ, ਜੇ ਮੈਂ ਝੂਠ ਬੋਲਾਂ ਵੀ ਐਂ ਲੱਗਦਾ ਤਾਂ ਵੋਟ ਨਹੀਂ ਪੈ ਰਹੀ, ਸਾਇਲੈਂਟ ਭਰਾਵਾਂ ਵਾਂਗਣ ਜੱਫੀਆਂ ਪਾ ਕੇ ਖੜੇ ਰਹੇ ਸਾਰੇ ਭੈਣ ਭਰਾ, ਸਾਰੇ ਇਕੱਠੇ ਸੀਗੇ। ਮੈਂ ਇਹਨਾਂ ਨੂੰ ਉਸੇ ਵਕਤ ਵਧਾਈ ਵੀ ਦੇ ਕੇ ਆਇਆ, ਇਹ ਵੀ ਇਹਨਾਂ ਨੂੰ ਗੱਲ ਕਹੀ, ਮੈਂ ਕਿਹਾ ਪ੍ਰਮਾਤਮਾ ਨੇ ਤੁਹਾਨੂੰ ਜਿਤਾ ਦੇਣਾ, ਪੇਸ਼ੈਂਸ ਰੱਖਿਓ, ਲੜਾਈ ਨਾ ਕਰਿਓ। ਇੱਕ ਨੰਬਰ ਪੰਦਰਾਂ ਵਾਰਡਾਂ ਦੇ ਵਿੱਚੋਂ ਵਾਰਡ ਨੰਬਰ ਇੱਕ ਨੰਬਰ ਤੇ ਜਾ ਰਿਹਾ, ਜਿੱਥੇ ਕੋਈ ਵੀ ਕਿਸੇ ਤਰ੍ਹਾਂ ਦਾ ਹੱਲਾ ਗੁੱਲਾ ਨਹੀਂ ਹੋਇਆ, ਫਿਰ ਵੀ ਪੀਸਫੁਲ ਇਲੈਕਸ਼ਨ ਹੋਇਆ। ਪੰਦਰਾਂ ਦੇ ਪੰਦਰਾਂ ਵਾਰਡ ਦੇ ਵਿੱਚ ਪੀਸਫੁਲ ਇਲੈਕਸ਼ਨ ਹੋਇਆ। ਬੜੀ ਸ਼ਾਂਤੀ ਦੇ ਨਾਲ ਸਾਡੇ ਪੰਜਾਬ ਦੇ ਕੈਬਨਿਟ ਮਿਨਿਸਟਰ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਦੇ ਪਿਆਰ ਨੂੰ ਦੇਖ ਕੇ ਸਾਹਨੇਵਾਲ ਵਾਸੀਆਂ ਨੇ ਸਾਡਾ ਬਹੁਮਤ ਪੂਰਾ ਕੀਤਾ, ਤਾਂ ਕਿ ਸਾਡਾ ਨਗਰ ਕੌਂਸਲ ਦਾ ਪ੍ਰਧਾਨ ਸਾਡਾ ਬਣਨ ਜਾ ਰਿਹਾ। ਮੰਤਰੀ ਸਾਹਿਬ ਵੀ ਹੁਣ ਜਲਦੀ ਜਲਦੀ ਇੱਥੇ ਆ ਰਹੇ। ਗੁਰਦੁਆਰਾ ਦਾ, ਪੱਤਰਕਾਰ ਭਰਾਵਾਂ ਦਾ, ਮੀਡੀਆ ਵਾਲੇ ਭਰਾਵਾਂ ਦਾ, ਪ੍ਰਸ਼ਾਸਨ ਦਾ, ਸਾਰੇ ਸਾਹਨੇਵਾਲ ਵਾਸੀਆਂ ਦਾ ਧੰਨਵਾਦ ਕਰਦੇ ਹਾਂ। ਬਹੁਤ ਬਹੁਤ ਧੰਨਵਾਦ।